ਕਿਸ ਤਰ੍ਹਾਂ ਮਸਲਾ ਸੀਗਾ ਇੱਕ ਜਿਹੜੀ ਤੁਹਾਡੀ ਸਾਸ ਹੈਗੀ, ਜਿਹੜੀ ਗੰਭੀਰ ਆਰੋਪ ਲਾ ਰਹੀ ਹੈ ਤੁਹਾਡੇ ਦੋਵਾਂ ਤੇ, ਕੀ ਮਾਮਲਾ ਕੀ ਹੈ ਅਸਲ?
ਮੈਨੂੰ ਪਤਾ ਨਹੀਂ ਸਰ, ਬਸ ਆ ਕੇ ਮੈਂ ਆਈ ਆ, ਮੈਂ ਗੇਟ ਦਰਵਾਜ਼ਾ ਖੋਲ੍ਹਿਆ, ਖੜਕਾਈ ਗਈ ਤਿੰਨ ਚਾਰ ਵਾਰੀ, ਮੈਂ ਖੋਲ੍ਹ ਦਿੱਤਾ ਸਰ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਆ ਕੇ ਸਰ ਮੈਨੂੰ ਕਹਿੰਦੀ ਵੀ ਨਿਕਲ ਇੱਥੋਂ ਦੀ, ਬਹੁਤ ਗੰਦੀ ਲੈਂਗੁਏਜ ਬੋਲੀ, ਮੈਂ ਦੱਸ ਨਹੀਂ ਸਕਦੀ ਇਹਦੇ ਵਿੱਚ। ਤੇ ਮੈਨੂੰ ਆ ਕੇ ਗੁੱਤੋਂ ਫੜ ਲਿਆ ਤੇ ਮੇਰੇ ਗਲੋਂ ਚੈਨ ਲਾਹ ਲਈ। ਕੋਈ ਗੱਲ ਨਹੀਂ ਹੋਈ, ਕੋਈ ਕਾਰਨ ਨਹੀਂ ਹੋਇਆ, ਕੁਝ ਨਹੀਂ ਹੋਇਆ ਸਰ। ਤੇ ਆ ਕੇ ਮੈਨੂੰ ਕੁੱਟਿਆ ਬਹੁਤ ਜ਼ਿਆਦਾ। ਮੇਰੇ ਆ ਦੇਖੋ ਸਰ ਕਿੱਦਾਂ ਜ਼ਖਮ ਹੋਏ ਪਏ ਨੇ, ਮੇਰੇ ਬਾਲ ਜੜੋਂ ਪੱਟੇ ਉਹ ਵਿੱਚ ਪਏ ਨੇ, ਮੈਂ ਤੁਹਾਨੂੰ ਦਿਖਾ ਦੇਣੀ, ਮੇਰੇ ਬਾਲ ਜੜੋਂ ਹੀ ਲਾਤੇ ਸਰ। ਮੇਰਾ ਬਹੁਤ ਬੁਰਾ ਹਾਲ ਕੀਤਾ। ਮੇਰੀ ਮੰਮਾ ਛੁਡਾਉਣ ਨਹੀਂ ਛੱਡੀ, ਮੇਰੀ ਮੰਮਾ ਨੇ ਵੀਡੀਓ ਬਣਾ ਲਈ ਕਿ ਕੋਈ ਕਵੇ ਨਾ ਕਿ ਝੂਠ ਬੋਲਦੀ ਪਈ ਹੈ ਸਰ।
ਕੋਈ ਮਸਲਾ ਕੀ ਹੈ ਮੈਂ ਤੁਹਾਡਾ, ਕੋਈ ਜ਼ਮੀਨ ਦਾ ਜਾਂ ਕੋਈ ਜਗ੍ਹਾ ਦਾ?
ਮਸਲਾ ਹੈ ਵੀਰੇ ਸਾਡੀਆਂ ਮਾਸੀਆਂ।
ਸਰ, ਮਸਲਾ ਇਹ ਹੈ ਕਿ ਜਿੱਦਾਂ ਦੋ ਵਾਈਫ ਇੱਦਾਂ ਹੀ ਗਈਆਂ, ਉਹਨੂੰ ਵੀ ਇੱਦਾਂ ਹੀ ਕੁੱਟਦੀ ਸੀ ਤੇ ਕਿ ਤੀਜੀ ਵੀ ਚਲੀ ਜਾਵੇ ਸਰ। ਮੈਂ ਤੀਸਰੀ ਵਾਈਫ ਹੈ ਇਹਨਾਂ ਦੀ ਸਰ। ਉਹ ਇਹ ਚਾਹੁੰਦੀ ਹੈ ਕਿ ਇਹ ਵੀ ਜਾਵੇ ਤੇ ਜਿਹੜੀ ਇਹ ਪ੍ਰਾਪਰਟੀ ਆ ਉਹ ਆਪਣੀ ਭੈਣਾਂ ਨੂੰ ਖਵਾਉਣਾ ਚਾਹੁੰਦੀ ਹੈ ਸਰ।
ਠੀਕ। ਇਹ ਕੱਲ ਦੀ ਘਟਨਾ ਹੈ?
ਹਾਂਜੀ।
ਉਸ ਤੋਂ ਬਾਅਦ ਉਹ ਜਾ ਕੇ ਦਾਖਲ ਹੋਏ ਨੇ।
ਉਸ ਤੋਂ ਬਾਅਦ ਦਾਖਲ ਹੋਏ ਨੇ।
ਉਹ ਵੀ ਲਿਖਿਆ।
ਆ ਮਹੀਨੇ ਵਾਲਾ ਵੀ ਡੇਟ ਲਿਖੀ ਹੋਈ ਜੀ, ਸਾਰਾ ਟਾਈਮ ਟੂ ਟਾਈਮ ਜਿਹੜਾ ਦੇਣਾ ਰਿਹਾ ਜੀ, ਕਿਵੇਂ ਦਿੱਤੇ ਜੀ, ਸਾਰਾ ਲਿਖਿਆ ਹੋਇਆ ਇੱਥੇ ਤੁਹਾਨੂੰ।
ਆਖਿਰ ਤੁਹਾਡੇ ਮਾਤਾ ਚਾਹੁੰਦੇ ਕੀ ਨੇ ਜੀ, ਮਤਲਬ ਹੈ?
ਮਾਤਾ ਚਾਹੁੰਦੇ ਵੀ ਸਾਨੂੰ ਮੈਨੂੰ ਤੀਜਾ ਹਿੱਸਾ ਪ੍ਰਾਪਰਟੀ ਮਿਲਦੇ ਤੇ ਮੈਂ ਉਹਦੇ ਭੈਣਾਂ ਨੂੰ ਖਵਾ ਦਾਂ। ਆਹ ਦੇਖੋ ਜੀ, ਆਹ ਡੇਟ ਲਿਖੀ ਹੋਈ, ਕਿਵੇਂ ਕਿਵੇਂ ਲੈ ਕੇ ਗਏ, ਕਿਵੇਂ ਕਿਵੇਂ ਨੋਟ ਦਿੱਤੇ, ਸਾਰਾ ਲਿਖਿਆ ਹੋਇਆ ਜੀ। ਇੱਕ ਮਹੀਨੇ ਇਹਨਾਂ ਨੇ 2200 ਰੁਪਏ ਕਿਰਾਇਆ ਲੈ ਲਿਆ ਸੀ ਦੁਕਾਨ ਤੋਂ ਤੇ ਆ ਬਾਕੀ ਜਿਹੜਾ ਬਚਿਆ ਸੀਗਾ ਉਹ ਮੈਂ ਦਿੱਤਾ 17,800 ਤੇ 2200 ਹੀ ਕਿਰਾਇਆ ਲੈ ਗਏ ਸੀਗੇ। ਖਵਾ ਦਾਂ। ਆਹ ਦੇਖੋ ਜੀ, ਆਹ ਡੇਟ ਲਿਖੀ ਹੋਈ, ਕਿਵੇਂ ਕਿਵੇਂ ਲੈ ਕੇ ਗਏ, ਕਿਵੇਂ ਕਿਵੇਂ ਨੋਟ ਦਿੱਤੇ, ਸਾਰਾ ਲਿਖਿਆ ਹੋਇਆ ਜੀ। ਇੱਕ ਮਹੀਨੇ ਇਹਨਾਂ ਨੇ 2200 ਰੁਪਏ ਕਿਰਾਇਆ ਲੈ ਲਿਆ ਸੀ ਦੁਕਾਨ ਤੋਂ ਤੇ ਆ ਬਾਕੀ ਜਿਹੜਾ ਬਚਿਆ ਸੀਗਾ ਉਹ ਮੈਂ ਦਿੱਤਾ 17,800 ਤੇ 2200 ਹੀ ਕਿਰਾਇਆ ਲੈ ਗਏ ਸੀਗੇ।
ਨਾਮ ਪਹਿਲਾਂ ਆਪਦਾ ਜੀ।
ਮੈਂ ਵੀਰੇ ਮੰਗਲ ਸਿੰਘ, ਵੱਡਾ ਬੇਟਾ ਜੀ ਇਹਨਾਂ ਦਾ। ਮਸਲਾ ਇਹ ਹੈ ਵੀਰੇ, ਸ਼ੁਰੂ ਤੋਂ ਸਾਡੀਆਂ ਮਾਸੀਆਂ ਸਾਡੇ ਘਰ 'ਚ ਦਖਲ ਦਿੰਦੀਆਂ, ਸਾਡਾ ਘਰ ਖਾਂਦੀਆਂ ਜੀ। ਇਹ ਹੀ ਚਾਹੁੰਦੀਆਂ ਵੀ ਇਹ ਜਿਵੇਂ ਮੇਰੇ ਪਹਿਲਾਂ ਦੋ ਤਲਾਕ ਹੋਏ, ਤੀਜਾ ਤਲਾਕ ਵੀ ਹੋ ਜਾਏ ਤੇ ਸਾਰੀ ਪ੍ਰਾਪਰਟੀ ਉਹ ਹੜਪ ਕਰ ਲੈਣ ਜੀ। ਬਸ ਇਹ ਮਸਲਾ ਹੈ, ਸਾਨੂੰ ਇਨਸਾਫ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਕੱਲ ਕੀ ਗੱਲ ਹੋਈ?
ਕੱਲ ਇਹ ਗੱਲ ਹੋਈ ਹੈ, ਮੈਂ ਅਸੀਂ ਘਰ ਨਹੀਂ ਸੀਗੇ, ਮੈਂ ਘਰ ਰੋਟੀ ਖਾਣ ਆਇਆ ਜੀ ਤੇ ਉੱਤੇ ਆ ਕੇ ਮਾਤਾ ਤੇ ਮੇਰੀ ਵਾਈਫ ਦੇ ਗਲ ਪੈ ਗਈ, ਮੇਰੀ ਵਾਈਫ ਨੂੰ ਕੁੱਟਿਆ ਜੀ ਇਹਨਾਂ ਨੇ।
ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇੱਕ ਜਿਹੜੀ
ਪੁਲਿਸ ਤੋਂ ਹੀ ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਮੇਰੀਆਂ ਦੋਨੋਂ ਮਾਸੀਆਂ, ਉਹਨਾਂ ਦੇ ਪਰਿਵਾਰ ਸਾਰਾ ਤੇ ਮੇਰੀ ਮਾਤਾ ਤੇ ਕਾਰਵਾਈ ਹੋਵੇ ਜੀ, ਉਹਨਾਂ ਨੂੰ ਅੰਦਰ ਕਰੋ ਜੀ।
ਇੱਕ ਸੀਸੀਟੀਵੀ ਫੁਟੇਜ, ਪੁਲਿਸ ਦੇ ਨਾਲ ਵੀ ਕੋਈ ਧੱਕਾ ਮੁੱਕੀ ਹੈ ਮਾਤਾ ਦਾ?
ਪੁਲਿਸ ਦੇ ਨਾਲ ਧੱਕਾ ਮੁੱਕੀ ਨਹੀਂ ਹੋਈ, ਉਹਨਾਂ ਦੇ ਗਲ ਪਏ ਆ ਜੀ। ਲੇਡੀ ਪੁਲਿਸ ਆਈ ਸੀਗੀ, ਸਟਾਫ ਆਈ ਹੈ, ਉਹਨਾਂ ਨੂੰ ਵੀ ਅੱਗੋਂ ਗਲਤ ਲੈਂਗੁਏਜ ਵਰਤੀ ਇਹਨਾਂ ਨੇ।
ਕਿਸ ਤਰ੍ਹਾਂ ਮਸਲਾ ਸੀਗਾ ਇੱਕ ਜਿਹੜੀ ਤੁਹਾਡੀ ਸਾਸ ਹੈਗੀ, ਜਿਹੜੀ ਗੰਭੀਰ ਆਰੋਪ ਲਾ ਰਹੀ ਹੈ ਤੁਹਾਡੇ ਦੋਵਾਂ ਤੇ, ਕੀ ਮਾਮਲਾ ਕੀ ਹੈ ਅਸਲ?
ਮੈਨੂੰ ਪਤਾ ਨਹੀਂ ਸਰ, ਬਸ ਆ ਕੇ ਮੈਂ ਆਈ ਆ, ਮੈਂ ਗੇਟ ਦਰਵਾਜ਼ਾ ਖੋਲ੍ਹਿਆ, ਖੜਕਾਈ ਗਈ ਤਿੰਨ ਚਾਰ ਵਾਰੀ, ਮੈਂ ਖੋਲ੍ਹ ਦਿੱਤਾ ਸਰ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਆ ਕੇ ਸਰ ਮੈਨੂੰ ਕਹਿੰਦੀ ਵੀ ਨਿਕਲ ਇੱਥੋਂ ਦੀ, ਬਹੁਤ ਗੰਦੀ ਲੈਂਗੁਏਜ ਬੋਲੀ, ਮੈਂ ਦੱਸ ਨਹੀਂ ਸਕਦੀ ਇਹਦੇ ਵਿੱਚ। ਤੇ ਮੈਨੂੰ ਆ ਕੇ ਗੁੱਤੋਂ ਫੜ ਲਿਆ ਤੇ ਮੇਰੇ ਗਲੋਂ ਚੈਨ ਲਾਹ ਲਈ। ਕੋਈ ਗੱਲ ਨਹੀਂ ਹੋਈ, ਕੋਈ ਕਾਰਨ ਨਹੀਂ ਹੋਇਆ, ਕੁਝ ਨਹੀਂ ਹੋਇਆ ਸਰ। ਤੇ ਆ ਕੇ ਮੈਨੂੰ ਕੁੱਟਿਆ ਬਹੁਤ ਜ਼ਿਆਦਾ। ਮੇਰੇ ਆ ਦੇਖੋ ਸਰ ਕਿੱਦਾਂ ਜ਼ਖਮ ਹੋਏ ਪਏ ਨੇ, ਮੇਰੇ ਬਾਲ ਜੜੋਂ ਪੱਟੇ ਉਹ ਵਿੱਚ ਪਏ ਨੇ, ਮੈਂ ਤੁਹਾਨੂੰ ਦਿਖਾ ਦੇਣੀ, ਮੇਰੇ ਬਾਲ ਜੜੋਂ ਹੀ ਲਾਤੇ ਸਰ। ਮੇਰਾ ਬਹੁਤ ਬੁਰਾ ਹਾਲ ਕੀਤਾ। ਮੇਰੀ ਮੰਮਾ ਛੁਡਾਉਣ ਨਹੀਂ ਛੱਡੀ, ਮੇਰੀ ਮੰਮਾ ਨੇ ਵੀਡੀਓ ਬਣਾ ਲਈ ਕਿ ਕੋਈ ਕਵੇ ਨਾ ਕਿ ਝੂਠ ਬੋਲਦੀ ਪਈ ਹੈ ਸਰ।
ਕੋਈ ਮਸਲਾ ਕੀ ਹੈ? ਮੈਂ ਤੁਹਾਡਾ ਕੋਈ ਜ਼ਮੀਨ ਦਾ ਜਾਂ ਕੋਈ ਜਗ੍ਹਾ ਦਾ?
ਮਸਲਾ ਹੈ ਵੀਰੇ ਸਾਡੀਆਂ ਮਾਸੀਆਂ।
ਸਰ, ਮਸਲਾ ਇਹ ਹੈ ਕਿ ਜਿੱਦਾਂ ਦੋ ਵਾਈਫ ਇੱਦਾਂ ਹੀ ਗਈਆਂ, ਉਹਨੂੰ ਵੀ ਇੱਦਾਂ ਹੀ ਕੁੱਟਦੀ ਸੀ ਤੇ ਇੱਕ ਤੀਜੀ ਵੀ ਚਲੀ ਜਾਵੇ ਸਰ। ਮੈਂ ਤੀਸਰੀ ਵਾਈਫ ਹੈ ਇਹਨਾਂ ਦੀ ਸਰ। ਉਹ ਇਹ ਚਾਹੁੰਦੀ ਹੈ ਕਿ ਇਹ ਵੀ ਜਾਵੇ ਤੇ ਜਿਹੜੀ ਪ੍ਰਾਪਰਟੀ ਆ ਉਹ ਆਪਣੀ ਭੈਣਾਂ ਨੂੰ ਖਵਾਉਣਾ ਚਾਹੁੰਦੀ ਹੈ ਸਰ।
ਠੀਕ।